ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। DIG ਭੁੱਲਰ ਦਾ ਕਰਕੇ ਹੁਣ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਹੈ ਸੁਖਬੀਰ ਸਿੰਘ ਬਾਦਲ, ਕਸੂਤੇ ਫਸਦੇ ਜਾਂਦੇ ਆ, ਬੁਰੇ ਫਸਣਦੇ ਆ। ਕਿਹਾ ਜਾ ਰਿਹਾ ਹੈ ਕਿ DIG ਭੁੱਲਰ ਦੇ ਪਿੱਛੇ ਅਗਰ ਕਿਸੇ ਦਾ ਹੱਥ ਹੈ ਤੇ ਉਹ ਸੁਖਬੀਰ ਸਿੰਘ ਬਾਦਲ ਦਾ ਹੈ। ਤੇ ਨਾਲ ਹੀ ਨਾਲ ਇੱਕ ਬੁਰੀ ਖਬਰ ਪੰਜਾਬ ਦੇ ਵਾਸੀਆਂ ਵਾਸਤੇ ਕਿ ਪੰਜਾਬ ਦੇ ਵਾਸੀਆਂ ਨੂੰ ਜਿਹੜਾ ਤਿੰਨ ਸੌ ਤੋਂ ਲੈ ਕੇ ਛੇ ਸੌ ਯੂਨਿਟ ਤੱਕ ਫ੍ਰੀ ਬਿਜਲੀ ਦਿੱਤੀ ਜਾਂਦੀ ਸੀ, ਉਹ ਕਹਿੰਦੇ ਕਿ ਹੁਣ ਖਤਮ ਕਰ ਦਿੱਤੀ ਜਾਏਗੀ। ਆਖਿਰ ਕਿਸ ਦੇ ਕਹਿਣ ਤੇ ਖਤਮ ਕੀਤੀ ਜਾਏਗੀ ਜਾਂ ਕਿਉਂ ਕੀਤੀ ਜਾਏਗੀ, ਇਸ ਦੇ ਬਾਰੇ ਮੁਕੰਮਲ ਡਿਟੇਲ ਆਪਾਂ ਅੱਜ ਦੀ ਵੀਡੀਓ 'ਚ ਜਾਣਦੇ ਹਾਂ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਪੰਜਾਬ ਦੇ ਵਿੱਚ ਕਿਸੇ ਵੇਲੇ ਵੀ ਬਿਜਲੀ ਬੰਦ ਹੋ ਸਕਦੀ ਹੈ। ਕਿਹੜੀ ਬਿਜਲੀ ਦੀ ਗੱਲ ਕਰ ਰਿਹਾ ਮੈਂ? ਜਿਹੜੀ ਪੰਜਾਬ ਭਰ ਦੇ ਲੋਕਾਂ ਨੂੰ ਮੁਫਤ ਦੇ ਵਿੱਚ, ਯਾਨੀ ਤਿੰਨ ਸੌ ਯੂਨਿਟ ਕਹਿ ਲਓ ਚਾਹੇ ਛੇ ਸੌ ਕਹਿ ਲਓ, ਦੋ ਮਹੀਨਿਆਂ ਦੀ ਛੇ ਸੌ ਯੂਨਿਟ ਮਾਫ ਹੈ, ਇੱਕ ਮਹੀਨੇ ਦੀ ਤਿੰਨ ਸੌ ਹੈ। ਪਰ ਇਹਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡਾ ਝਟਕਾ ਇਸ ਖਬਰ ਦੇ ਨਾਲ। ਔਰ ਦੂਜੀ ਖਬਰ ਜਿਹੜੀ ਕਿ DIG ਨੂੰ ਲੈ ਕੇ, ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਅਕਾਲੀ ਦਲ ਦੇ ਨੇਤਾ, ਯਾਨੀ ਅਕਾਲੀ ਦਲ ਦੇ ਪ੍ਰਧਾਨ ਵੀ ਨੇ, ਪਰ ਭਾਈ ਉਹਨਾਂ ਨੂੰ ਇੱਕ ਬਹੁਤ ਵੱਡਾ ਝਟਕਾ ਯਾਨੀ DIG ਨੇ ਫਸਾ ਦਿੱਤੇ ਨੇ। ਤਾਂ ਪੰਜਾਬ ਦੇ ਲੋਕਾਂ ਨੇ ਮੇਰੀ ਗੱਲ ਦੇ ਮਗਰ ਬੜੀ ਹਾਮੀ ਭਰੀ, ਕਿਉਂਕਿ ਜਿਹੜੀ ਮੈਂ ਸੁਖਬੀਰ ਸਿੰਘ ਬਾਦਲ ਔਰ DIG ਤੇ ਖਬਰ ਪਾਈ, ਪੰਜਾਬ ਦੇ ਲੋਕਾਂ ਦੇ ਸਾਹਮਣੇ ਤੱਥ ਧਰੇ, ਪੰਜਾਬ ਦੇ ਲੋਕਾਂ ਨੇ ਸਿਰਫ ਇੱਕੋ ਹੀ ਗੱਲ ਕਹੀ, ਕਹਿੰਦੇ ਜੀ ਖਿੱਚ ਕੇ ਰੱਖੋ ਤੇ ਅਸੀਂ ਤੁਹਾਡੇ ਨਾਲ ਆ। ਖਬਰ ਸੱਚੀ ਹੈ, ਕਿਉਂਕਿ ਬਿਲਕੁਲ ਪੰਜਾਬ ਦੇ ਅੰਦਰ ਅਕਾਲੀ ਦਲ ਨੂੰ ਬਹੁਤ ਵੱਡਾ ਝਟਕਾ ਇਸ DIG ਨੇ ਦੇ ਦਿੱਤਾ, ਯਾਨੀ Sukhbir Badal ਨੂੰ ਰਗੜ ਦਿੱਤਾ। ਔਰ ਦੂਜੇ ਪਾਸੇ ਸਾਡੇ ਹੀ ਵਾਸੀਆਂ ਨੂੰ ਇੱਕ ਬਹੁਤ ਵੱਡਾ ਝਟਕਾ ਕੇਂਦਰ ਵੱਲੋਂ ਲੱਗ ਚੁੱਕਿਆ ਹੈ। ਯਾਨੀ ਪੰਜਾਬ ਦੇ ਮੁੱਖ ਮੰਤਰੀ ਨੇ ਤਾਂ ਇੱਕ ਤਰਫਾ ਯਾਨੀ ਗਰੀਬ ਲੋਕਾਂ ਦੇ ਹੱਕ ਦੇ ਵਿੱਚ ਤਿੰਨ ਸੌ ਛੇ ਸੌ ਯੂਨਿਟ ਮਾਫ ਕੀਤੀ, ਇੱਕ ਮਹੀਨੇ ਦੀ ਤਿੰਨ ਸੌ ਹੈ, ਦੋ ਮਹੀਨਿਆਂ ਦੀ ਛੇ ਸੌ ਹੈ। ਪਰ ਇਹਦੇ ਵਿੱਚ ਸਾਡੇ ਹੀ ਪੰਜਾਬ ਦੇ ਕਈ ਲੋਕ ਰਗੜੇ ਗਏ ਨੇ। ਯਾਨੀ ਕੇਂਦਰ ਵੱਲੋਂ ਬਹੁਤ ਵੱਡਾ ਝਟਕਾ ਸਾਡੇ ਸੂਬੇ ਦੀ ਸਰਕਾਰ ਨੂੰ ਕਹਿ ਲਓ, ਸਾਡੇ ਹੀ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿ ਲਓ, ਚਾਹੇ ਸਾਨੂੰ ਖੁਦ ਨੂੰ ਕਹਿ ਲਓ, ਯਾਨੀ ਜਿੰਨੇ ਵੀ ਸਾਡੇ ਪੰਜਾਬ ਦੇ ਅੰਦਰ ਗਰੀਬ ਵਰਗ ਦੇ ਲੋਕ ਨੇ, ਉਹਨਾਂ ਲੋਕਾਂ ਨੂੰ ਬਹੁਤ ਵੱਡਾ ਝਟਕਾ ਇਸ ਖਬਰ ਦੇ ਨਾਲ ਲੱਗਣਾ, ਕਿਉਂਕਿ ਜਿਹੜੀ ਮੁਫਤ ਬਿਜਲੀ ਦਿੱਤੀ ਜਾ ਰਹੀ ਸੀ, ਉਸ ਬਿਜਲੀ ਦੇ ਅੰਦਰ ਇੱਕ ਬਹੁਤ ਵੱਡਾ ਵਾਧਾ ਕਰ ਦਿੱਤਾ ਗਿਆ। ਕੀ ਕਰ ਦਿੱਤਾ ਗਿਆ, ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਔਰ DIG ਦੀ ਖਬਰ ਸਾਂਝੀ ਕਰਾਂਗੇ, ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਮੁਫਤ ਜਿਹੜੀ ਬਿਜਲੀ ਹੈ ਉਹ ਕਿਸੇ ਵੀ ਵੇਲੇ ਬੰਦ ਹੋ ਸਕਦੀ ਹੈ।
ਜਿਹੜੀ ਚੀਜ਼ ਦੇ ਉੱਤੇ ਖਰਚਾ ਹੁੰਦਾ ਹੋਵੇ, ਉਹਨੂੰ ਮੁਫਤ ਕਿਵੇਂ ਵੰਡਿਆ ਜਾ ਸਕਦਾ? ਇਹ ਸੋਚਣ ਵਾਲੀ ਗੱਲ ਹੈ। ਆਉਣ ਵਾਲੇ ਸਮੇਂ ਵਿੱਚ ਉਹਨਾਂ ਸਰਕਾਰਾਂ ਨੂੰ ਝਟਕਾ ਲੱਗਣਾ ਹੈ ਔਰ ਇਹ ਲੱਗਣਾ ਵੀ ਚਾਹੀਦਾ ਹੈ।
ਇੱਕ ਘਰ ਦੇ ਵਿੱਚ ਤਿੰਨ ਤਿੰਨ ਮੀਟਰ ਔਰ ਇੱਕ ਸਿਸਟਮ ਲਾ ਲਿਆ ਹੋਇਆ ਕਿ ਜਦੋਂ ਇਸ ਮੀਟਰ ਦੇ ਯੂਨਿਟ ਤਿੰਨ ਸੌ ਹੋਣ ਲੱਗੇ ਤਾਂ ਫਿਰ ਉੱਪਰਲੇ ਨਾਲ ਜੋੜ ਲਓ, ਤੇ ਜਦੋਂ ਉੱਪਰਲੇ ਦੇ ਹੋਣ ਲੱਗੇ ਤਾਂ ਫਿਰ ਸਰਵੈਂਟ ਕੁਆਟਰ ਨਾਲ ਜੋੜ ਲਵੋ। ਅੱਜ ਦੀ ਡੇਟ ਵਿੱਚ ਦੋ ਹਜ਼ਾਰ ਛੱਬੀ, ਪੱਚੀ ਛੱਬੀ ਦੇ ਵਿੱਚ ਜਿਹੜਾ ਬਿਜਲੀ ਦੀ ਸਬਸਿਡੀ ਹੋਣੀ ਹੈ, ਜਿਹਦੇ ਵਿੱਚ ਤਿੰਨ ਸੌ ਯੂਨਿਟ ਵੀ ਹੈ, ਬਾਕੀ ਕੁਝ ਰਿਆਇਤਾਂ ਵੀ ਦਿੱਤੀਆਂ ਹੋਈਆਂ ਨੇ, ਵੀਹ ਹਜ਼ਾਰ ਕਰੋੜ ਰੁਪਈਆ ਸਾਲ ਦਾ, ਤਿੰਨ ਹਜ਼ਾਰ ਤੋਂ ਲੈ ਕੇ ਪੈਂਤੀ ਸੌ ਚਾਰ ਹਜ਼ਾਰ ਕਰੋੜ ਰੁਪਏ ਤੱਕ ਅਸੀਂ ਕਰਜ਼ਾ ਚੁੱਕ ਕੇ ਤਨਖਾਹਾਂ ਦਿੰਨੇ ਆ, ਪੈਨਸ਼ਨਾਂ ਦਿੰਨੇ ਆ।
ਯਾਨੀ ਪੰਜਾਬ ਦੇ ਮੁੱਖ ਮੰਤਰੀ ਨੂੰ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਇੱਕ ਬਹੁਤ ਵੱਡਾ ਝਟਕਾ, ਯਾਨੀ ਜਿਹੜਾ ਕਰਜ਼ਾ ਪੰਜਾਬ ਦੇ ਸਿਰ ਚਾਰ ਲੱਖ ਕਰੋੜ ਰੁਪਈਆ ਦੱਸਿਆ ਜਾ ਰਿਹਾ, ਉਹਨਾਂ ਗੱਲਾਂ ਦੇ ਆਧਾਰ ਤੇ ਕੇਂਦਰ ਵੱਲੋਂ ਬਹੁਤ ਵੱਡਾ ਝਟਕਾ ਯਾਨੀ ਪੰਜਾਬ ਦੇ ਵਾਸੀਆਂ ਨੂੰ ਹੀ ਹੈ। ਕਹਿੰਦੇ ਜੀ ਕਿਸੇ ਵੇਲੇ ਵੀ ਪੰਜਾਬ ਦੇ ਅੰਦਰੋਂ ਬਿਜਲੀ ਦਾ ਬਿੱਲ ਤੁਹਾਨੂੰ ਦੇਣਾ ਪੈ ਸਕਦਾ, ਯਾਨੀ ਬਿਜਲੀ ਤਾਂ ਨਹੀਂ ਬੰਦ ਹੁੰਦੀ ਪਰ ਮੁਫਤ ਵਾਲੀ ਬਿਜਲੀ ਹੈ ਜਿਹੜੀ ਉਹ ਬੰਦ ਹੋ ਜਾਣੀ ਹੈ ਤੇ ਤੁਹਾਨੂੰ ਇਹਦਾ ਬਿੱਲ ਚੁਕਾਉਣਾ ਪੈ ਜਾਣਾ। ਇਹ ਗੱਲ ਤੈਅ ਆ, ਕਿਉਂਕਿ ਸਾਡਾ ਹੀ ਪੰਜਾਬ ਆ ਜਿਹੜਾ ਇਹ ਬੜਾ ਹੀ ਕਰਜ਼ਾਊ ਪਹਿਲਾਂ ਵਾਲੀਆਂ ਸਰਕਾਰਾਂ ਨੇ ਕੀਤਾ। ਇਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕੋਈ ਦੋਸ਼ ਨਹੀਂ ਹੈ, ਇਹਦੇ ਵਿੱਚ ਵੀ ਕੋਈ ਦੋ ਰਾਵਾਂ ਨਹੀਂ ਹੈ, ਕਿਉਂਕਿ ਪੰਜਾਬ ਨੂੰ ਜਿਹੜੇ ਲੋਕਾਂ ਨੇ ਲੁੱਟਿਆ ਉਹ ਅਕਸਰ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੇ ਵੱਡੇ ਬਾਦਲ ਤੇ ਬਿਕਰਮ ਸਿੰਘ ਮਜੀਠੀਆ, ਅਕਸਰ ਸਾਰਾ ਪੰਜਾਬ ਚੰਗੀ ਤਰ੍ਹਾਂ ਜਾਣਦਾ। ਤਾਂ ਹੁਣ ਦੂਜੇ ਪਾਸੇ ਆ ਜਾਓ ਵੀ ਸੁਖਬੀਰ ਸਿੰਘ ਬਾਦਲ ਔਰ DIG ਭੁੱਲਰ ਸਾਹਿਬ, ਯਾਨੀ ਕਹਿੰਦੇ ਨੇ ਜੀ DIG ਭੁੱਲਰ ਸਾਹਿਬ ਕੋਲੋਂ ਸੋਨਾ ਫੜਿਆ ਗਿਆ, ਬਹੁਤ ਸਾਰੇ ਨਕਦੀ ਦੇ ਰੂਪ ਦੇ ਵਿੱਚ ਕਈ ਸਾਰੇ ਬੈਗ ਕਹਿੰਦੇ ਜੀ ਨੋਟਾਂ ਦੇ ਫੜੇ ਗਏ ਨੇ, ਪਰ ਇਹਨਾਂ ਨੇ ਸਾਰੀ ਲੁੱਟ ਮੈਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਤਾਂ ਦੱਸੀ ਹੈ, ਪਰ ਮੈਂ ਅੱਜ ਜਿਹੜੀ ਗੱਲ ਦੱਸੂਗਾ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਅਕਾਲੀ ਦਲ ਦੇ ਨੇਤਾ ਨੇ, ਬਹੁਤ ਸਾਰੇ ਪੰਜਾਬ ਦੇ ਅੰਦਰ ਉਹਨਾਂ ਨੇ ਪੱਤਰਕਾਰ ਖਰੀਦੇ ਨੇ ਜਿਹੜੇ ਉਹਨਾਂ ਦੀ ਬੋਲੀ ਬੋਲ ਕੇ ਪੰਜਾਬ ਭਰ ਦੇ ਵਿੱਚ ਕੂੜ ਪ੍ਰਚਾਰ ਸੱਚਮੁੱਚ ਕਰਨ ਲੱਗੇ ਨੇ। ਕੌਣ ਹੈ ਉਹ? ਮਨਿੰਦਰ ਸਿੰਘ ਸਿੱਧੂ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਨੇ। ਉਹ ਸਿੱਧੇ ਤੌਰ ਤੇ ਬਾਦਲਾਂ ਦੇ ਚਮਚੇ ਤਾਂ ਹੈਗੇ ਨੇ, ਪਰ ਇੱਕ ਵਾਰ ਆਪਣੇ ਕਹਿਣ ਤੋਂ ਉਹਨੇ ਖਬਰ ਜ਼ਰੂਰ ਲਾ ਦਿੱਤੀ ਹੈ, ਇੱਕੋ ਹੀ ਛੋਟੀ ਜਿਹੀ ਕਲਿੱਪ। ਕਹਿੰਦਾ ਜੀ ਅਕਾਲੀ ਦਲ ਹੋਵੇ, ਚਾਹੇ ਹੋਵੇ ਕਾਂਗਰਸ, ਚਾਹੇ ਹੋਵੇ ਝਾੜੂ, ਇਹ ਤਾਂ ਸਾਡੇ ਪੰਜਾਬ ਵਿਰੋਧੀ ਨੇ, ਆਹ ਗੱਲ ਕਹੀ ਸੀ ਉਹਨੇ। ਪਰ ਮੈਂ ਮਨਿੰਦਰ ਸਿੱਧੂ ਨੂੰ ਦੱਸਣਾ ਚਾਹੁੰਦਾ ਕਿ ਨਿਰਪੱਖ ਜੇਕਰ ਵਾਕਈ ਪੱਤਰਕਾਰੀ ਕਰਨੀ ਹੈ ਤਾਂ ਭਰਾ ਜੀ ਬਾਦਲਾਂ ਦੀ ਇੰਟਰਵਿਊ ਜਿਵੇਂ ਤੁਸੀਂ ਕਰਕੇ ਲਿਆਂਦੀ ਹੈ, ਉਹਨਾਂ ਦੇ ਖਿਲਾਫ ਖਬਰ ਲਾ ਕੇ ਦਿਖਾਓ, ਤਾਂ ਸਾਡਾ ਪੰਜਾਬ ਮੰਨੂਗਾ ਕਿ ਪੰਜਾਬ ਦੀ ਬਰਬਾਦੀ ਸਾਡੇ ਹੀ ਪੱਤਰਕਾਰਾਂ ਦੁਆਰਾ ਹੋ ਰਹੀ ਹੈ। ਕਿਉਂਕਿ ਜਿਹੜੀ ਆਵਾਜ਼ ਤੁਹਾਡੀ ਇਹ ਵੀਡੀਓ ਦੇ ਅੰਦਰ ਸਾਡੇ ਪੂਰੇ ਪੰਜਾਬ ਤੱਕ ਪਹੁੰਚਦੀ ਹੈ ਤਾਂ ਸਾਡੇ ਪੰਜਾਬ ਦੇ ਬੱਚੇ ਬੱਚੇ ਦੇ ਉੱਤੇ ਇਫੈਕਟ ਪੈ ਜਾਂਦਾ ਹੈ। ਤਾਂ ਇਸ ਕਰਕੇ ਇਸ ਕਰਕੇ ਮੇਰੀ ਅਪੀਲ ਹੈ ਕਿ ਜਿੰਨੇ ਵੀ ਨਿਰਪੱਖ ਆਪਦੇ ਆਪ ਨੂੰ ਪੱਤਰਕਾਰ ਕਹਾਉਂਦੇ ਨੇ, ਤਾਂ ਬਾਦਲਾਂ ਦੇ ਖਿਲਾਫ ਖਬਰ ਲਾਉਣ ਤੋਂ ਕਿਉਂ ਡਰ ਲੱਗਦਾ? ਕਿਉਂਕਿ ਬਾਦਲ ਇਸ ਪੰਜਾਬ ਦੇ ਦੋਸ਼ੀ ਨੇ, ਪੰਜਾਬ ਦੀ ਸਿੱਖ ਕੌਮ ਦੇ ਪਿੱਠ ਤੇ ਛੁਰਾ ਮਾਰਿਆ ਤੇ ਇਸ ਕਰਕੇ ਬਾਦਲਾਂ ਦੀ ਪ੍ਰਸ਼ੰਸਾ ਨਹੀਂ ਕਰਨੀ ਬਣਦੀ। ਸੋ ਉਹਨਾਂ ਨੇ ਪੰਜਾਬ ਭਰ ਦੀ ਨੌਜਵਾਨੀ ਨੂੰ ਨਸ਼ੇ ਦੇ ਵਿੱਚ ਡੋਬ ਦਿੱਤਾ ਤੇ ਬਿਕਰਮ ਸਿੰਘ ਮਜੀਠੀਆ ਜਿਹੜਾ ਕਿ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਹੈ, ਉਹ ਕਾਹਦੇ ਲਈ ਹੈ? ਕਿਉਂਕਿ ਪੰਜਾਬ ਦੀਆਂ ਮਾਵਾਂ ਅੱਜ ਤੱਕ ਉਹਨੂੰ ਰੋ ਰਹੀਆਂ ਨੇ। ਇਸ ਕਰਕੇ DIG ਜਿਹੜਾ ਭੁੱਲਰ ਹੈ, ਉਸ ਬੰਦੇ ਨੂੰ ਇਹਨਾਂ ਲੋਕਾਂ ਦੀ ਹਦਾਇਤ ਤੇ ਬਹੁਤ ਵੱਡੇ ਪੱਧਰ ਤੇ ਉਹਨੇ ਲੁੱਟ ਪਹਿਲਾਂ ਵੀ ਕੀਤੀ ਸੀ ਇਹਨਾਂ ਦੇ ਰਾਜ ਦੇ ਅੰਦਰ, ਔਰ ਜਦੋਂ ਇਹ ਸਰਕਾਰ ਆਉਂਦੀ ਹੈ ਤਾਂ ਦੋਸ਼ ਫਿਰ ਇਹਨਾਂ ਦੇ ਉੱਤੇ ਲੱਗਦੇ ਨੇ। ਕੀਤਾ ਕਰਾਇਆ ਬੜਾ ਪੁਰਾਣਾ ਮਾਮਲਾ, ਕਿਉਂਕਿ ਪੰਜ ਸੱਤ ਸੌ ਕਰੋੜ ਕੋਈ ਦੋ ਚਾਰ ਸਾਲਾਂ ਦੇ ਵਿੱਚ ਨਹੀਂ ਬਣਦੇ, ਇਹ ਤੁਹਾਨੂੰ ਵੀ ਪਤਾ ਹੈ। ਬਹੁਤ ਸਾਰੀ ਵੱਡੀ ਰਕਮ ਦੀ ਗੱਲ ਚੱਲ ਰਹੀ ਹੈ। ਇਹ ਬਾਦਲਾਂ ਦੇ ਰਾਜ ਦੇ ਵਿੱਚ ਇਹਨਾਂ ਨੂੰ ਜਦੋਂ ਇਹਨਾਂ ਦੀ ਵੋਟੀ ਪੈਂਦੀ ਸੀ ਤਾਂ ਇਹਨਾਂ ਦੇ ਕਹਿਣ ਤੇ ਕੰਮ ਵੀ ਕਰਦੇ ਸੀ, ਇਹਨਾਂ ਦੇ ਇਸ਼ਾਰੇ ਤੇ ਬਹੁਤ ਵੱਡੇ ਵੱਡੇ ਕੰਮ ਇਹ DIG ਭੁੱਲਰ ਵਰਗੇ ਕਰਦੇ ਜਾਂਦੇ ਸੀ। ਪਰ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਕਿ ਪਛਾਣੋ ਪੰਜਾਬ ਦੇ ਜਿਹੜੇ ਵਿਰੋਧੀ ਲੋਕ ਜਾਂ ਪੰਜਾਬ ਨੂੰ ਲੁੱਟ ਮਾਰ ਕੇ ਖਾਣ ਵਾਲੇ ਲੋਕ ਨੇ, ਉਹਨਾਂ ਨੂੰ ਕਦੇ ਪੰਜਾਬ ਦੇ ਵਿੱਚ ਮੌਕਾ ਨਹੀਂ ਦੇਣਾ, ਭਾਵੇਂ ਸਰਕਾਰ ਜਿਹੜੀ ਮਰਜ਼ੀ ਚੁਣ ਲੇ, ਸਾਨੂੰ ਨਹੀਂ ਇਸ ਤੇ ਮਤਲਬ। ਪਰ ਅਕਾਲੀ ਦਲ ਨੇ ਜਿਵੇਂ ਪੰਜਾਬ ਨੂੰ ਪੱਚੀ ਸਾਲ ਤੱਕ ਸਾਡੇ ਬਜ਼ੁਰਗਾਂ ਨੂੰ ਕਹਿ ਲਓ, ਸਾਡੇ ਪੰਜਾਬੀਆਂ ਨੂੰ ਕਹਿ ਲਓ ਲੁੱਟਿਆ, ਤਾਂ ਹੁਣ ਪੰਜਾਬ ਨੂੰ ਬਚਣ ਦੀ ਲੋੜ ਹੈ ਇਹਨਾਂ ਜ਼ਾਲਮਾਂ ਤੋਂ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੇ ਜਿਹੜੇ ਵਾਸੀ ਹੈ, ਹੁਣ ਉਹਨਾਂ ਨੂੰ ਜਿਹੜੀ ਫ੍ਰੀ ਯੂਨਿਟ ਦਿੱਤੇ ਜਾਂਦੇ ਆ ਛੇ ਸੌ ਤਿੱਕਰ, ਯਾਨੀ ਕਿ ਇੱਕ ਮਹੀਨੇ ਦਾ ਤਿੰਨ ਸੌ ਬਣਦਾ ਤੇ ਦੋ ਮਹੀਨਿਆਂ ਦਾ ਛੇ ਸੌ ਬਣਦਾ, ਉਹ ਯੂਨਿਟ ਹੁਣ ਖਤਮ ਕਰ ਦਿੱਤੇ ਜਾਣਗੇ। ਕਿਉਂਕਿ ਇਹ ਗੱਲ ਜਿਹੜੀ ਹੈ ਪੰਜਾਬ ਸਰਕਾਰ ਨੇ ਇਕਦਾਮ ਕੀਤਾ ਸੀ, ਜਿਹੜਾ ਕਿ ਬਹੁਤ ਵਧੀਆ ਕੰਮ ਸੀ ਕਿ ਪੰਜਾਬ ਦੇ ਲੋਕਾਂ ਵਾਸਤੇ ਤਿੰਨ ਸੌ ਤੋਂ ਲੈ ਕੇ ਛੇ ਸੌ ਯੂਨਿਟ ਤੱਕ ਬਿਜਲੀ ਫ੍ਰੀ ਸੀ, ਜਿਹੜਾ ਕਿ ਮੈਂ ਸਮਝਦਾ ਕਿ ਬਹੁਤ ਹੀ ਵਧੀਆ ਤੇ ਬਹੁਤ ਅੱਛਾ ਇਕਦਾਮ ਹੈ। ਇਸ ਦੇ ਨਾਲ ਜਿਹੜੇ ਗਰੀਬ ਲੋਕ ਉਹਨਾਂ ਨੂੰ ਬਹੁਤ ਜ਼ਿਆਦਾ ਸਪੋਰਟ ਹੁੰਦੀ ਸੀ। ਲੇਕਿਨ ਜਿਹੜੇ ਕੇਂਦਰ ਸਰਕਾਰ ਦੀ ਤਰਫੋਂ ਹੁਣ ਇਹ ਫੈਸਲਾ ਆ ਰਿਹਾ ਹੈ ਕਿ ਇਸ ਦਾ ਬੋਝ ਬਹੁਤ ਜ਼ਿਆਦਾ ਵੱਧਦਾ ਪਿਆ ਵਾ ਤੇ ਹੁਣ ਜਿਹੜੀ ਬਿਜਲੀ ਫ੍ਰੀ ਵਾਲਾ ਕੰਮ ਹੈ ਉਹ ਖਤਮ ਹੋ ਜਾਏਗਾ, ਜਿਹੜੇ ਯੂਨਿਟ ਫ੍ਰੀ ਦਿੱਤੇ ਜਾਂਦੇ ਆ ਉਹ ਖਤਮ ਕਰ ਦਿੱਤੇ ਜਾਣਗੇ। ਹੁਣ ਜਿਹੜੇ ਯੂਨਿਟਾਂ ਦੇ ਪੈਸੇ ਦਿੱਤੇ ਜਾਣਗੇ, ਜਿੰਨਾ ਤੁਸੀਂ ਯੂਨਿਟ ਇਸਤੇਮਾਲ ਕਰੋਗੇ ਉਸ ਹਿਸਾਬ ਨਾਲ ਬਿੱਲ ਆਏਗਾ ਤੇ ਤੁਹਾਨੂੰ ਬਿੱਲ ਪੇ ਕਰਨਾ ਪਏਗਾ। ਉਹ ਜਿਹੜਾ ਫ੍ਰੀ ਵਾਲਾ ਕੰਮ ਹੈ ਉਹ ਖਤਮ ਕਰਨ ਦੀ ਹੁਣ ਕੋਈ ਪਲੈਨਿੰਗ ਕਰਨ ਦੇ ਹੈ। ਲੇਕਿਨ ਮੈਂ ਇਸ ਚੀਜ਼ ਨੂੰ ਨਹੀਂ ਅੱਛਾ ਸਮਝਦਾ, ਕਿਉਂਕਿ ਇੱਕ ਅਗਰ ਰਿਲੀਫ ਦਿੱਤਾ ਗਿਆ ਜਿਸ ਦਾ ਕਰਕੇ ਗਰੀਬ ਨੂੰ ਕੋਈ ਸਹੂਲਤ ਮਿਲਦੀ ਪਈ ਹੈ ਤੇ ਉਹ ਉਹਨੂੰ ਦੇਣੀ ਚਾਹੀਦੀ ਹੈ। ਜਿਹੜੀ ਕੇਂਦਰ ਸਰਕਾਰ ਉਹਨੂੰ ਕੋਈ ਹੋਰ ਇਕਦਾਮ ਕਰਨਾ ਚਾਹੀਦਾ ਸੀ ਜਾਂ ਫਿਰ ਬਿਲਕੁਲ ਜਿਹੜਾ ਫ੍ਰੀ ਵਾਲਾ ਕੰਮ ਖਤਮ ਨਹੀਂ ਕਰਨਾ ਚਾਹੀਦਾ। ਕਮ ਸੇ ਕਮ ਯੂਨਿਟਾਂ ਦੇ ਅਗਰ ਪੈਸੇ ਵੀ ਰੱਖਣੇ ਆ ਤਾਂ ਬਹੁਤ ਥੋੜ੍ਹੇ ਰੱਖਣ, ਜਿਸ ਦਾ ਕਰਕੇ ਆਵਾਮ ਨੂੰ ਫਿਰ ਵੀ ਰਿਲੀਫ ਮਿਲ ਸਕਦਾ ਵਾ। ਤੇ ਦੂਸਰੀ ਜਿਹੜੀ ਵੱਡੀ ਖਬਰ ਹੈ ਕਿ DIG ਭੁੱਲਰ ਦਾ ਕਰਕੇ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਅਕਾਲੀ ਦਲ ਦੇ ਲੀਡਰ ਹੈ, ਬੁਰਾ ਫਸਦੇ ਜਾ ਰਹੇ ਹੈ। ਕਿਹਾ ਜਾ ਰਿਹਾ ਹੈ ਕਿ DIG ਭੁੱਲਰ ਨੇ ਜਿੰਨੀ ਵੀ ਕਰਪਸ਼ਨ ਕੀਤੀ ਹੈ, ਜਿੰਨੇ ਵੀ ਉਹਨਾਂ ਕੋਲੋਂ ਕਰੰਸੀ ਨਿਕਲੀ, ਗੋਲਡ ਨਿਕਲਿਆ ਜਾਂ ਹੋਰ ਕੀਮਤੀ ਚੀਜ਼ਾਂ ਨਿਕਲੀਆਂ ਵੈ, ਉਹਨਾਂ ਦੀ ਐਡੀ ਵੱਡੀ ਕਰਪਸ਼ਨ ਦੇ ਪਿੱਛੇ ਅਗਰ ਕਿਸੇ ਦਾ ਹੱਥ ਹੈ, ਕਿਸੇ ਵੱਡੇ ਸਿਆਸੀ ਰਹਿਨੁਮਾ ਲੀਡਰ ਦਾ ਹੱਥ ਹੈ, ਤੇ ਉਹ ਹੋਰ ਕੋਈ ਨਹੀਂ, ਸੁਖਬੀਰ ਸਿੰਘ ਬਾਦਲ ਹੈ। ਉਹਨਾਂ ਦੇ ਦੌਰ ਦੇ ਵਿੱਚ ਵੀ ਇਹਨਾਂ ਨੇ ਇੰਝ ਹੀ ਕਰਪਸ਼ਨ ਕੀਤੀ ਸੀ ਤੇ ਹੁਣ ਵੀ ਉਹ ਇਸ ਤਰ੍ਹਾਂ ਹੀ ਕਰਪਸ਼ਨ ਕਰਨ ਦੇ ਹੈ, ਪੂਰੀ ਸਪੋਰਟ ਕਰਦੇ ਪਏ ਹੈ। ਤੇ ਬਹੁਤ ਸਾਰੇ ਆਪਣੇ ਪੱਤਰਕਾਰ ਵੀਰ ਵੀ ਹੈ ਜਿਹੜੇ ਕਿ ਸਿਰਫ ਆਪਣੀ ਪੰਜਾਬ ਸਰਕਾਰ, ਜਿਹੜੇ ਮੌਜੂਦਾ ਪੰਜਾਬ ਸਰਕਾਰ ਹੈ, ਉਹਨਾਂ ਦੀਆਂ ਖਾਮੀਆਂ ਬਿਆਨ ਕਰਦੇ ਆ ਤੇ ਜਿਹੜੇ ਸੁਖਬੀਰ ਸਿੰਘ ਬਾਦਲ ਵਰਗੇ ਆ ਉਹਨਾਂ ਦੀ ਸਪੋਰਟ 'ਚ ਬੋਲਦੇ ਆ, ਪੂਰੇ ਉਹਨਾਂ ਦੀ ਹੱਕ ਦੇ ਵਿੱਚ ਗੱਲ ਕਰਦੇ ਆ, ਕਦੀ ਵੀ ਉਹਨਾਂ ਨੇ ਉਹਨਾਂ ਦੇ ਖਿਲਾਫ ਗੱਲ ਨਹੀਂ ਕੀਤੀ। ਤੇ ਬਾਕੀ DIG ਭੁੱਲਰ ਨੇ ਦੇਖ ਲਓ ਕਿਸ ਤਰ੍ਹਾਂ ਦੀਦਾ ਦਲੇਰੀ ਦੇ ਨਾਲ ਕਿੰਨੀ ਕਰਪਸ਼ਨ ਕੀਤੀ ਹੈ। ਕਾਹਦੇ ਕਰਕੇ? ਸਿਰਫ ਇਸ ਕਰਕੇ ਕਿ ਉਹਨੂੰ ਪਤਾ ਸੀ ਮੇਰੇ ਪਿੱਛੇ ਇੱਕ ਬਹੁਤ ਵੱਡਾ ਸਿਆਸੀ ਲੀਡਰ ਮੌਜੂਦ ਹੈ, ਮੈਨੂੰ ਕੋਈ ਕੁਛ ਨਹੀਂ ਕਰ ਸਕਦਾ। ਲੇਕਿਨ ਮਾੜਾ ਸਮਾਂ ਕਦੀ ਵੀ ਆ ਸਕਦਾ ਵੈ। ਬਾਕੀ ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਵੈ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।